24 ਫੁੱਟੀ ਟਰਾਲੀ ਆ ਗਈ ਜੀ, 80 ਕੁਇੰਟਲ weight ਹੈ, 80 ਕੁਇੰਟਲ ਦੀ ਗੱਲ ਕਰ ਰਹੇ ਆ। PTO ਵਾਲੀ ਟਰਾਲੀ ਹੈ, ਝੂਲੇ ਵਾਲੀ ਆ, ਠੀਕ ਹੈ। PTO ਵੀ ਨਾਲ ਹੈ, ਝੂਲਾ ਵੀ ਮਿਲੇਗਾ, ਸਾਰੀ ਵਾਇਰਿੰਗ A to Z, ਮੰਨ ਲਓ ਸਾਰੀ LED ਆ, ਸਾਰੀ ਜਿਹੜੀ ਤੁਸੀਂ ਡੈਕੋਰੇਸ਼ਨ ਦੇਖ ਰਹੇ, ਟਾਟਾ ਦਾ ਲੋਹਾ ਲੱਗਾ, 2K ਦਾ ਪੇਂਟ ਹੋਇਆ, ਮੰਜਾ ਲੱਗਾ, ਟੂਲ ਬਾਕਸ ਲੱਗਾ, ਥੱਲੇ ਜਿੰਨੇ ਇੱਕ ਹੋਰ ਐਕਸਟਰਾ ਟੂਲ ਬਾਕਸ ਲੱਗਾ। ਤੇ ਝੂਲੇ ਵਾਲੇ ਦੀ ਗੱਲ ਕਰੀਏ ਤੇ ਕਮਾਨੀਆਂ ਵਾਲਾ ਥੱਲੇ ਐਕਸਲ ਹੈ ਨਾ, ਤੁਹਾਨੂੰ ਪਤਾ ਤੁਸੀਂ ਜਿਹੜਾ ਸਮਾਨ ਲਵਾਉਣਾ ਚਾਹੁੰਦੇ ਜੀ ਉਹੀ ਲੱਗ ਜਾਏਗਾ। 80 ਕੁਇੰਟਲ ਦੀ ਟਰਾਲੀ ਆ, ਛੋਟੀ ਮੋਟੀ ਗੱਲ ਨਹੀਂ ਗੀ। ਇਕੱਲਾ ਆਪਣੇ ਜੇ ਮਾਲਵੇ ਏਰੀਏ ਦੀ ਗੱਲ ਕਰੀਏ ਤਾਂ ਉੱਥੇ ਸ਼ਾਇਦ ਤੱਕ 80 ਕੁਇੰਟਲ ਦੀਆਂ ਤਿੰਨ ਬਣ ਜਾਣ, ਤਿੰਨ ਵੀ ਕੀ, ਚਾਰ ਪੰਜ ਟਰਾਲੀਆਂ ਬਣ ਜਾਣਗੀਆਂ ਇਸ ਦੀਆਂ, ਠੀਕ ਹੈ। ਤੇ ਮਗਰ ਤਿੰਨ ਹੁੱਕਾਂ, ਠੀਕ ਹੈ, ਸਾਰਾ ਕੁਝ ਫੈਂਸੀ ਹੈ, ਟੋਟਲ ਫੈਂਸੀ ਤੁਹਾਨੂੰ ਮਿਲੇਗਾ A to Z। ਕਿਤੇ ਇਹ ਨਹੀਂ, ਗੋਲ ਪੈਪ ਦਾ ਵਿੱਡ ਮਿਲੇਗਾ, ਉਹ ਵੀ ਟਾਟਾ ਦਾ ਮਾਲ ਲੱਗਾ ਹੋਏਗਾ, ਠੀਕ ਹੈ ਜੀ। ਹੈਵੀ ਥਿਕਨੈਸ ਦੇ ਵਿੱਚ ਹੋਏਗਾ, 2K ਦਾ ਪੇਂਟ ਹੈ, ਐ ਚਿਹਰਾ ਦਿਖੇਗਾ ਉਹਦੇ ਵਿੱਚ, ਠੀਕ ਹੈ ਜੀ। ਫਰਿੱਜ ਲੱਗੀ ਆ ਜੇ ਆਖੇ ਦੇਸੀ ਫਰਿੱਜ, ਠੀਕ ਹੈ। ਸਾਰਾ ਟੋਟਲ A to Z quality ਤੇ ਗੱਲ ਹੋਏਗੀ, ਬਿਨਾਂ ਕੁਆਲਿਟੀ ਤੋਂ ਗੱਲ ਨਹੀਂ ਹੁੰਦੀ ਇਸ ਟਰਾਲੀ ਦੀ, ਠੀਕ ਹੈ। ਇਹ ਬਣਾਈਆਂ ਆ ਬਾਈਆਂ ਨੇ, ਠੀਕ ਹੈ। ਵੀਡੀਓ ਨੂੰ ਕਰਦੇ ਜੇ ਸ਼ੇਅਰ, ਠੀਕ ਹੈ, ਧੰਨਵਾਦ।